Virsa Singh valtoha ਨੇ ਬਾਹਾਂ ਖੜੀਆਂ ਕਰਤੀਆਂ। ਕਿਹੜੇ ਤੁਹਾਡੇ ਪਿਓ ਨੇ ਵੇਖਿਆ ਸੀ Virsa Singh valtoha ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ? ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੀਆਂ ਚੀਕਾਂ ਪਾਉਣ ਵਾਲਿਆਂ 'ਚ Virsa Singh valtoha ਵੀ ਇੱਕ ਸੀਗਾ। ਜਿਹੜੇ ਲੋਕਾਂ ਨੇ ਕਿਹਾ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਮੰਨੀ ਜਾਂਦੇ ਆ। ਜਿਹੜੇ ਕਹਿੰਦੇ ਸੀ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ, ਸਾਡਾ ਏਜੰਡਾ ਹੀ ਨਹੀਂਗਾ, ਅੱਜ ਉਹ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ। ਕਦੀ ਪੁਲਿਸ ਦੇ ਅੱਗੇ ਲੱਗ ਕੇ ਨਹੀਂ ਭੱਜੇ, ਜੇ ਵੱਜੇ ਆ ਤੇ ਹਿੱਕ 'ਚ ਵੱਜੇ ਆ। ਗੱਲਾਂ ਕਰਦੇ ਜੀ ਯਾਰ ਤੁਸੀਂ। ਸਮਰਪਣ ਕੌਣ ਕਰਦੇ ਹੁੰਦੇ ਆ? ਜਿਹੜੇ ਬਹਾਦਰ ਹੁੰਦੇ ਆ। ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ, ਸਾਡੇ ਮੂੰਹ ਖੁਲਵਾਉਂਦੇ ਜੇ। 2 ਸਾਲ ਪਹਿਲਾਂ ਯਾਰ ਤੁਸੀਂ ਆਪ ਕਿਸ ਤਰ੍ਹਾਂ ਦੇ ਸੀ, ਤੁਹਾਡਾ ਸਰੂਪ ਕਿਸ ਤਰ੍ਹਾਂ ਦਾ ਸੀ, ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ। ਆਓ ਫਿਰ ਮੈਂ ਸੱਦਾ ਦੇਣਾ ਆ, ਹੁਣ ਜੇ ਇਤਨਾ ਹੀ ਖੇਡਣਾ ਤੇ ਇਤਨਾ ਹੀ ਖੇਡ ਲਈਏ। ਮੇਰੇ ਬਾਰੇ ਜੀ Virsa Singh valtoha ਨੇ ਬਾਹਾਂ ਖੜੀਆਂ ਕਰਤੀਆਂ। ਕਿਹੜੇ ਤੁਹਾਡੇ ਪਿਓ ਨੇ ਵੇਖਿਆ ਸੀ Virsa Singh valtoha ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ? ਤੁਹਾਡੇ ਉੱਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ। ਹਾਂਜੀ, ਹੋਰ ਬੜੇ ਫੜੇ ਗਏ, ਤੁਹਾਡੇ ਕੁਛ ਲੱਗਦੇ, ਉਹਨਾਂ ਦਾ ਤਾਂ ਨਾਂ ਨਹੀਂ ਜੇ ਲੈਂਦੇ। ਇਹ ਨਹੀਂ ਕਿ ਪੁਲਿਸ ਦੇ ਅੱਗੇ ਲੱਗ ਕੇ ਭੱਜ ਉੱਠੇ ਆ। ਪੁਲਿਸ ਮੈਨੂੰ ਚੁੱਕਣ ਪਈ ਜਦੋਂ ਮੈਂ ਜੇਲ੍ਹ ਚੋਂ ਰਿਹਾ ਹੋਇਆ, ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਵਲਟੋਹਾ ਸਾਹਿਬ ਰੁਕ ਜਾਓ, ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਹੈ, ਅੰਦਰ ਚਲੇ ਜਾਓ। ਮੈਂ ਕਿਹਾ ਇਹ ਕਮਜ਼ੋਰਾਂ ਦਾ ਕੰਮ ਹੁੰਦਾ ਹੈ। ਮੈਂ ਕਿਹਾ ਹਿੱਕ 'ਚ ਵੱਜੂ। ਤੇ ਜੋ ਅਸੀਂ ਝੱਲਿਆ ਯਾਰ, ਤੁਸਾਂ ਖੇਡ ਹੀ ਬਣਾਤੀ ਹੈ, ਖੇਡ ਹੀ ਬਣਾਤੀ ਤੁਸਾਂ ਲੋਕਾਂ ਨੇ। ਤੁਸੀਂ ਤੋਲਦੇ ਹੀ ਨਹੀਂ ਜੀ, ਕੋਈ ਦੇਖਦੇ ਹੀ ਨਹੀਂ ਜੇ। ਜਿਹੜੇ ਲੋਕਾਂ ਨੇ ਕਿਹਾ ਸੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਮੰਨੀ ਜਾਂਦੇ ਆ। ਜਿਹੜੇ ਕਹਿੰਦੇ ਸੀ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ, ਸਾਡਾ ਏਜੰਡਾ ਹੀ ਨਹੀਂਗਾ, ਅੱਜ ਉਹ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ। ਹਾਂਜੀ, ਤੇ ਦੂਜੇ ਬੰਨੇ ਕਦੀ ਪੁਲਿਸ ਦੇ ਅੱਗੇ ਲੱਗ ਕੇ ਨਹੀਂ ਭੱਜੇ, ਜੇ ਵੱਜੇ ਆ ਤੇ ਹਿੱਕ 'ਚ ਵੱਜੇ ਆ, ਪੁਲਿਸ ਭਜਾਈ ਹੋਊਗੀ। ਹਾਂਜੀ, ਦਿੱਲੀ ਦੀਆਂ ਚੀਕਾਂ ਪਵਾਈਆਂ ਹੋਣਗੀਆਂ, ਦਿੱਲੀ ਦੇ ਪੁਲਿਸ ਹੈੱਡਕੁਆਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੀਆਂ ਚੀਕਾਂ ਪਾਉਣ ਵਾਲਿਆਂ 'ਚ Virsa Singh valtoha ਵੀ ਇੱਕ ਸੀਗਾ। ਗੱਲਾਂ ਕਰਦੇ ਜੀ ਯਾਰ ਤੁਸੀਂ। ਹਾਂਜੀ, ਤੇ ਤੁਸੀਂ ਤੇ ਮੋਰੇ ਪੁਲਿਸ ਦੇ ਅੱਗੇ ਲੱਗ ਲੱਗ ਕੇ ਭੱਜੇ ਫਿਰਦੇ ਰਹੇ ਜੇ। ਮੈਂ ਕਿਸੇ ਦਾ ਨਾਂ ਲੈ ਕੇ ਨਹੀਂ ਗੱਲ ਕਰਦਾ, ਤੇ ਪਰ ਦੂਸਰੀ ਗੱਲ ਇਹ ਦੱਸ ਦਿਓ, ਆਤਮ ਸਮਰਪਣ ਕਰਨਾ ਇਹ ਬਹਾਦਰੀ ਹੈ? ਮੇਰਾ ਜੀ ਨਹੀਂ ਸੀ ਕਰਦਾ ਇਹਨਾਂ ਗੱਲਾਂ ਕਰਨ ਨੂੰ। ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ। ਹਾਂਜੀ, ਆਤਮ ਸਮਰਪਣ ਕੀਤਾ ਕਿਹਦੇ ਰਾਹੀਂ? ਭਾਈ ਜਸਬੀਰ ਸਿੰਘ ਰੋਡੇ ਵਿਚਾਰਾ ਬਥੇਰਾ ਕਹਿੰਦਾ ਰਿਹਾ ਮੈਨੂੰ ਵਿੱਚ ਨਾ ਲਿਆਓ, ਸਾਡੇ ਸਤਿਕਾਰਯੋਗ ਆ। ਹਾਂਜੀ, ਉਹਨਾਂ ਨੂੰ ਉੱਤੋਂ ਬਾਹਰੋਂ ਸੱਜਿਓਂ ਖੱਬਿਓਂ ਫੋਨ ਕਰਾ ਕੇ ਵਰਤ ਕੇ ਟੂ ਲਾਈਨਰ ਤੇ ਗੱਲਾਂ ਹੁੰਦੀਆਂ ਰਹੀਆਂ। ਭਾਈ ਜਸਵੀਰ ਸਿੰਘ ਵੀ ਇਸ ਗੱਲ ਤੋਂ ਮੁੱਕਰ ਕੇ ਦਿਖਾ ਦੇਣ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਕਿ ਉਹ ਟੂ ਲਾਈਨਰ ਤੇ ਗੱਲਾਂ ਹੁੰਦੀਆਂ ਰਹੀਆਂ ਕਿ ਨਹੀਂ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਬੰਨੇ ਭਾਈ ਜਸਵੀਰ ਸਿੰਘ ਰੋਡੇ ਤੇ ਤੀਜੇ ਜਿਹੜੇ ਪਤਾ ਨਹੀਂ ਕਿਹੜੇ ਦੇਸ਼ 'ਚ ਬੈਠੇ ਸੀ, ਚਲ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ। ਹਾਂਜੀ, ਗੱਲਾਂ ਹੁੰਦੀਆਂ ਰਹੀਆਂ, ਨਿਬੜੀਆਂ ਗੱਲਾਂ। ਭਾਈ ਸਾਹਿਬ ਨੇ ਬਚਣ ਦੀ ਕੋਸ਼ਿਸ਼ ਵੀ ਕੀਤੀ, ਪਰ ਨਹੀਂ ਕਿਹਾ ਕਿ ਤੁਸੀਂ ਬਚਾ ਸਕਦੇ ਜੀ, ਤੁਸੀਂ ਰੱਖ ਸਕਦੇ ਜੀ।
ਹਾਂਜੀ, ਉਹਨਾਂ ਨੇ ਪੇਸ਼ ਕਰਵਾਇਆ ਤੇ ਪੇਸ਼ ਕੌਣ ਹੁੰਦੇ ਆ? ਹਾਂਜੀ, ਬਹਾਦਰ ਹੁੰਦੇ ਆ। ਹਾਂਜੀ, ਸਮਰਪਣ ਕੌਣ ਕਰਦੇ ਹੁੰਦੇ ਆ? ਜਿਹੜੇ ਬਹਾਦਰ ਹੁੰਦੇ ਆ। ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ, ਸਾਡੇ ਮੂੰਹ ਖੁਲਵਾਉਂਦੇ ਜੇ। ਹਾਂਜੀ, ਇਹਨਾਂ ਗੱਲਾਂ 'ਚ ਨਾ ਪਾਓ, ਕੁਛ ਨਹੀਂ ਪਿਆ। ਸਿੱਧੀ ਗੱਲ ਹੈ, ਬੰਦਿਆਂ ਕੋਲ ਲੜਾਈ ਲੜੋ, ਇਲੈਕਸ਼ਨ ਲੜੋ। ਔਰ ਮੈਂ ਇੱਕ ਕਹਿ ਦੂੰਗਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਹੈ, ਤੁਹਾਡਾ ਹੀ ਬੇੜਾ ਗਰਕ ਹੁੰਦਾ ਰਿਹਾ ਕਿ ਤੁਸੀਂ Punjab 'ਚ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਈ ਹੈ। ਤੁਹਾਡਾ ਹੀ ਬੇੜਾ ਗਰਕ ਹੁੰਦਾ ਰਿਹਾ ਕਿ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ। ਆਓ ਫਿਰ ਮੈਂ ਸੱਦਾ ਦੇਣਾ ਆ, ਹੁਣ ਜੇ ਇਤਨਾ ਹੀ ਖੇਡਣਾ ਤੇ ਇਤਨਾ ਹੀ ਖੇਡ ਲਈਏ। ਇਹ virsa singh valtoha ਆ, ਹਾਂਜੀ, ਬਾਬੇ ਜਰਨੈਲ ਸਿੰਘ ਦਾ ਜੂਠਾ ਖਾਧਾ ਆ, ਉਹਦਾ ਥਾਪੜਾ ਲਿਆ ਆ, ਉਹਦਾ ਪਿਆਰ ਲਿਆ ਆ। ਮੈਂ ਕੌਮ ਨਾਲ ਧੋਖਾ ਨਹੀਂ ਹੋਣ ਦਊਂਗਾ, ਆਪ ਦਾ ਹੋਕਾ ਦਊਂਗਾ ਤੇ ਧੋਖਾ ਜੇ ਬਾਜੋ, ਹਾਂਜੀ, ਬਾਜੋ ਜੇ ਬਚ ਸਕਦੇ ਜੇ। 2 ਸਾਲ ਪਹਿਲਾਂ ਯਾਰ ਤੁਸੀਂ ਆਪ ਕਿਸ ਤਰ੍ਹਾਂ ਦੇ ਸੀ, ਤੁਹਾਡਾ ਸਰੂਪ ਕਿਸ ਤਰ੍ਹਾਂ ਦਾ ਸੀ, ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ, ਹਾਂਜੀ, ਤੁਸੀਂ ਅੱਜ ਕਹਿੰਦੇ ਜੇ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ। ਇਸ ਤਰ੍ਹਾਂ ਸਿੱਖੀ ਬਚਦੀ ਹੈ? ਇਸ ਤਰ੍ਹਾਂ ਸਿੱਖੀ ਬਚਦੀ ਹੈ? ਕਿਹੜਾ ਕਾਨੂੰਨ ਹੈ ਜਿਹੜਾ ਹਿੰਦੁਸਤਾਨ ਦਾ ਜਿਹੜਾ ਨਿਯਮ ਹੈ ਕਿ ਚੋਣ ਜਿਤਾਓ ਜੀ, ਬਾਹਰ ਕਢਾਓ ਜੀ? ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਜੇ? Virsa Singh valtoha ਦੀ ਕਰਦੇ ਜੇ। ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ, ਮੈਨੂੰ ਮਾਣ ਹੈ ਜਿਸ ਤਰ੍ਹਾਂ ਦੇ ਮੈਂ ਤਸੀਹੇ ਝੱਲੇ ਆ, ਜਿਸ ਤਰ੍ਹਾਂ ਦੀਆਂ ਮੈਂ ਜੇਲ੍ਹਾਂ ਕੱਟੀਆਂ ਹੈ, ਪੰਥ ਤੇ Punjab ਦੀ ਖਾਤਰ ਜਦੋਂ ਦੇ ਤੁਰੇ ਆ, ਕਦੀ ਝੁਕੇ ਨਹੀਂ।